ਸਭ ਦਾ ਸਵਾਗਤ ਹੈ ਜੀ ਸਾਡੇ ਨਵੇਂ ਵਲੌਗ ਵਿੱਚ। ਅੱਜ ਅਸੀਂ ਆਏ ਹਾਂ ਗੁਰੂ ਕੀ ਵਡਾਲੀ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ ਕੱਲ੍ਹ ਨੂੰ ਬਾਈ ਛੇ ਦੋ ਹਜ਼ਾਰ ਚੌਵੀ ਨੂੰ। ਸੋ ਅੱਜ ਰਾਤ ਦਾ ਮੇਲਾ ਲੱਗਾ ਹੈ ਗੁਰਦੁਆਰਾ ਜਨਮ ਸਥਾਨ ਗੁਰੂ ਕੀ ਵਡਾਲੀ ਵਿੱਚ। ਸੰਗਤਾਂ ਦਾ ਦੇਖੋ ਇਕੱਠ, ਇੱਧਰ ਲੰਗਰ ਲੱਗੇ ਨੇ ਤਰ੍ਹਾਂ ਤਰ੍ਹਾਂ ਦੇ, ਕਿਤੇ ਕੁਲਫੀਆਂ ਵਰਤ ਰਹੀਆਂ ਨੇ, ਕਿਤੇ ਛੋਲੇ ਪੂੜੀਆਂ, ਕਿਤੇ ਭਟੂਰੇ, ਕਿਤੇ ਠੰਡੀ ਛਬੀਲ ਹੈ, ਕਿਤੇ ਪੇਠਾ ਹੈ, ਕਿਤੇ ਬੜਾ ਕੁਝ ਇੱਥੇ ਜਿਹੜਾ ਉਹ ਲੱਗਾ ਹੋਇਆ। ਸ਼ਾਮ ਦਾ ਸਮਾਂ ਹੈ, ਸੰਗਤਾਂ ਆ ਰਹੀਆਂ ਨੇ। ਥੋੜ੍ਹੇ ਚਿਰ ਨੂੰ ਹੋਰ ਹੀ ਇਹ ਜ਼ਿਆਦਾ ਵਧੀਆ ਨਜ਼ਾਰਾ ਵੇਖਣ ਨੂੰ ਮਿਲੂਗਾ, ਬਹੁਤ ਜ਼ਿਆਦਾ ਸੰਗਤ ਹੋ ਜਾਣੀ ਹੈ। ਸਾਹਮਣੇ ਸਕਰੀਨ ਲੱਗੀ ਹੈ ਜੋ ਦਰਬਾਰ ਸਾਹਿਬ ਜਿਹੜਾ ਦੀਵਾਨ ਹਾਲ ਦੇ ਵਿੱਚੋਂ ਸਿੱਧਾ ਸੰਗਤਾਂ ਜਿਹੜੀਆਂ ਬਾਹਰ ਦਰਸ਼ਨ ਕਰਦੀਆਂ ਨੇ ਅਤੇ ਬਾਹਰ ਬੈਠ ਕੇ ਵੀ ਸੰਗਤਾਂ ਆਨੰਦ ਲੈਂਦੀਆਂ ਨੇ ਅਤੇ ਦੀਵਾਨ ਹਾਲ ਦੇ ਅੰਦਰ ਵੀ। ਸੋ ਆਪਾਂ ਅੰਦਰ ਜਾ ਰਹੇ ਹਾਂ। ਅੰਦਰ ਦਾ ਦ੍ਰਿਸ਼ ਤੁਸੀਂ ਦੇਖੋਗੇ ਕਿ ਇੱਧਰ ਜਿਹੜਾ ਲੰਗਰ ਦੀ ਪਰਚੀ ਕੱਟਣ ਵਾਸਤੇ। ਸੋ ਨਾਲ ਦੀ ਨਾਲ ਆਪਾਂ ਇਹਦਾ ਇਤਿਹਾਸ ਵੀ ਜਾਣਦੇ ਹਾਂ ਗੁਰਦੁਆਰਾ ਸਾਹਿਬ ਦਾ। ਕਹਿੰਦੇ ਜਦੋਂ ਪਹਿਲੀ ਵਾਰ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਕਹਿਣ ਤੇ ਬਾਬਾ ਬੁੱਢਾ ਜੀ ਕੋਲ ਗਏ ਸਨ, ਆ ਸਾਹਮਣੇ ਦਰਬਾਰ ਨਜ਼ਰ ਆ ਰਿਹਾ, ਵਰ ਲੈਣ ਵਾਸਤੇ ਪੁੱਤਰ ਦਾ ਗਏ ਸਨ, ਤਾਂ ਦੂਰੋਂ ਬਾਬਾ ਬੁੱਢਾ ਜੀ ਨੇ ਵੇਖਿਆ ਕਿ ਧੂੜ ਉੱਡਦੀ ਆ ਰਹੀ ਹੈ ਤੇ ਬਾਬਾ ਬੁੱਢਾ ਜੀ ਨੇ ਸਿੱਖ ਨੂੰ ਆਖਿਆ ਕਿ ਧੂੜ ਕਿੱਥੋਂ ਉੱਡਦੀ ਆ ਰਹੀ ਹੈ? ਆ ਦਵਾਈਆਂ ਇੱਥੇ ਦਿੰਦੇ ਨੇ ਜੇ ਐਮਰਜੈਂਸੀ, ਜੇ ਕਿਸੇ ਨੂੰ ਲੋੜ ਹੋਵੇ। ਇੱਧਰ ਇੱਕ ਭੁਜੰਗੀ ਦੇ ਸਿੰਘ ਦਸਤਾਰ ਸਜਾ ਰਿਹਾ। ਤਾਂ ਇੱਕ ਸਿੰਘ ਨੇ ਆਖਿਆ ਕਿ ਬਾਬਾ ਜੀ ਗੁਰੂ ਕੇ ਮਹਿਲ ਆ ਰਹੇ ਨੇ, ਤੇ ਬਾਬਾ ਜੀ ਨੇ ਸੁਭਾਵਿਕ ਸੁਭਾਵਿਕ ਹੀ ਇਹ ਕਹਿ ਦਿੱਤਾ ਕਿ ਗੁਰੂ ਕੇ ਮਹਿਲਾਂ ਨੂੰ ਭਾਜੜਾਂ ਕਿੱਧਰ ਪੈ ਗਈਆਂ। ਸੋ ਇੱਥੋਂ ਆਪਾਂ ਪ੍ਰਸ਼ਾਦ ਦੀ ਪਰਚੀ ਕਟਾਈ ਤੇ ਪ੍ਰਸ਼ਾਦ ਲੈਣ ਵਾਸਤੇ ਦੂਜੇ ਟੇਬਲ 'ਤੇ ਗਏ। ਪ੍ਰਸ਼ਾਦ ਲੈਣ ਤੋਂ ਬਾਅਦ ਆਪਾਂ ਦਰਬਾਰ ਦੇ ਅੰਦਰ ਜਾਣਾ। ਤਾਂ ਜਦੋਂ ਗੁਰੂ ਜਦੋਂ ਬਾਬਾ ਬੁੱਢਾ ਜੀ ਨੇ ਆਖਿਆ ਕਿ ਗੁਰੂ ਕੇ ਮਹਿਲਾਂ ਨੂੰ ਕਿੱਧਰ ਭਾਜੜਾਂ ਪੈ ਗਈਆਂ, ਤਾਂ ਜਿਹੜਾ ਲਾਗੇ ਸਿੱਖ ਖਲੋਤਾ ਸੀ ਉਹਨੇ ਕਿਹਾ ਬਾਬਾ ਜੀ ਧਿਆਨ ਨਾਲ ਗੱਲ ਕਰੋ, ਗੁਰੂ ਕੇ ਮਹਿਲ ਨੇ। ਤੇ ਬਾਬਾ ਜੀ ਨੇ ਉਹਨੂੰ ਕਿਹਾ ਵੀ ਤੈਨੂੰ ਕੀ ਗੱਲ ਹੋ ਰਹੀ ਹੈ, ਤੂੰ ਕਿਉਂ ਸੂਰ ਵਾਂਗੂ ਕੁੜਕੁੜ ਲਾਈ ਹੈ। ਆਹ ਦਰਬਾਰ ਦਾ ਦ੍ਰਿਸ਼ ਦੇਖੋ ਜਿੱਥੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਸੀ। ਇਹਦੀ ਸਜਾਵਟ ਕੀਤੀ ਹੋਈ ਹੈ ਪ੍ਰਕਾਸ਼ ਦਿਵਸ ਨੂੰ ਮੁੱਖ ਰੱਖਦਿਆਂ। ਸੋ ਉਹ ਸਿੱਖ ਸੁੱਖ ਚੁੱਪ ਕਰ ਗਿਆ। ਮਾਤਾ ਗੰਗਾ ਜੀ ਗਏ, ਵਰ ਤਾਂ ਨਹੀਂ ਮਿਲਿਆ, ਪਰ ਪਤਾ ਲੱਗਿਆ ਕਿ ਬਾਬਾ ਜੀ ਨੇ ਆਹ ਬਚਨ ਕੀਤਾ। ਜਦੋਂ ਦੂਜੀ ਵਾਰੀ ਗਏ ਉਦੋਂ ਵਰ ਮਿਲਿਆ ਸੀ। ਸੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਆਖਿਆ ਜੇ ਬਾਬਾ ਬੁੱਢਾ ਜੀ ਨੇ ਇਹ ਗੱਲ ਕਹਿ ਦਿੱਤੀ ਹੈ ਫਿਰ ਤਾਂ ਭਾਜੜਾਂ ਪੈਣਗੀਆਂ। ਕਹਿੰਦੇ ਗੁਰੂ ਜਦੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਣ ਵਾਲਾ ਸੀ ਤਾਂ ਉੱਧਰੋਂ ਸੁਲਹੀ ਖਾਨ ਚੜ੍ਹ ਕੇ ਆ ਰਿਹਾ ਸੀ, ਤਾਂ ਸੰਗਤਾਂ ਦੇ ਕਹਿਣ 'ਤੇ ਕਿ ਸਾਰੇ ਪਰਿਵਾਰ ਨੂੰ ਆਸੇ-ਪਾਸੇ ਕਰ ਦਿੱਤਾ ਜਾਵੇ ਕਿਉਂਕਿ ਗੁਰੂ ਸਾਹਿਬ ਦਾ ਪ੍ਰਕਾਸ਼ ਹੋਣ ਵਾਲਾ ਸੀ ਉਦੋਂ।
ਤਾਂ ਇਸ ਇਲਾਕੇ ਦੇ ਗੁਰੂ ਕੀ ਵਡਾਲੀ ਦੇ ਦੋ ਮੁਸਲਮਾਨ ਭਰਾ ਸੀ, ਜਿਨ੍ਹਾਂ ਜਿਹੜੇ ਕਿ ਗੁਰੂ ਸਾਹਿਬ ਦੀ ਸੰਗਤ ਕਰਿਆ ਕਰਦੇ ਸੀ। ਬੜਾ ਪਿਆਰ ਸੀ ਗੁਰੂ ਘਰ ਨਾਲ ਉਹਨਾਂ ਦਾ। ਉਹਨਾਂ ਨੇ ਆਖਿਆ ਕਿ ਮਹਾਰਾਜ, ਸਾਡੀ ਹਵੇਲੀ ਵਿੱਚ ਪਰਿਵਾਰ ਨੂੰ ਭੇਜ ਦਿਓ। ਤਾਂ ਇੱਥੇ ਉਸ ਹਵੇਲੀ ਵਿੱਚ ਗੁਰੂ ਸਾਹਿਬ ਨੇ ਮਾਤਾ ਗੰਗਾ ਜੀ ਨੂੰ ਅਤੇ ਹੋਰ ਪਰਿਵਾਰ ਨੂੰ ਭੇਜ ਦਿੱਤਾ ਸੀ ਤੇ ਇਸੇ ਹੀ ਥਾਂ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਫਿਰ ਪ੍ਰਕਾਸ਼ ਹੋਇਆ। ਇਹ ਦਰਬਾਰ ਦਾ ਤੁਸੀਂ ਆਨੰਦ ਵੇਖ ਰਹੇ ਹੋ। ਜਿਹੜਾ ਭੋਰਾ ਸਾਹਿਬ ਹੈ ਜਿੱਥੇ ਪ੍ਰਕਾਸ਼ ਹੋਇਆ ਸੀ, ਉਹ ਤੁਹਾਨੂੰ ਇੱਕ ਵੀਡੀਓ 'ਚ ਪਹਿਲਾਂ ਵਿਖਾਇਆ ਸੀ, ਅੱਜ ਨਹੀਂ ਵਿਖਾ ਸਕਦਾ ਕਿਉਂਕਿ ਸੰਗਤ ਬਹੁਤ ਹੈ ਤੇ ਲਾਈਨ ਲਾ ਕੇ ਸੰਗਤ ਦਰਸ਼ਨ ਕਰ ਰਹੀ ਹੈ। ਇਹ ਬਾਹਰ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ। ਪਕਵਾਨ ਜਿਹੜੇ ਇੱਥੇ ਆਉਂਦੇ ਤਰ੍ਹਾਂ ਤਰ੍ਹਾਂ ਦੇ ਆਉਂਦੇ, ਉਹਦੀ ਕੋਈ ਗਿਣਤੀ ਨਹੀਂ ਆ। ਦੇਖੋ ਬਾਹਰਲੇ ਬੰਨੇ ਕਿੱਡੀ ਵਧੀਆ ਤਿਆਰੀ ਕੀਤੀ ਹੋਈ ਹੈ। ਪਕਵਾਨਾਂ ਦੀ ਤੇ ਹੱਦ ਹੀ ਮੁੱਕ ਜਾਂਦੀ ਹੈ। ਇੱਥੇ ਬਹੁਤ ਹੀ ਤਰ੍ਹਾਂ ਦੇ ਇੱਥੇ ਲੰਗਰ ਲੱਗੇ ਹੁੰਦੇ ਨੇ, ਉਹ ਲੋਕ ਆਪ ਲਾਉਂਦੇ ਨੇ ਆਪਣਿਆਂ ਘਰਾਂ ਦੇ ਬਾਹਰ। ਜਦੋਂ ਅਸੀਂ ਵਡਾਲੀ ਨੂੰ ਤੁਰ ਪੈਂਦੇ ਛੇਹਰਟਾ ਸਾਹਿਬ ਤੋਂ, ਤੇ ਲੰਗਰਾਂ 'ਤੇ ਲੰਗਰ ਲੱਗੇ ਹੁੰਦੇ ਨੇ, ਕਿਤੇ ਮੁੱਕਦੇ ਨਹੀਂ ਆ, ਜੋ ਮਰਜ਼ੀ ਜਿੰਨਾ ਮਰਜ਼ੀ ਕੋਈ ਖਾਵੇ। ਇਹ ਬਾਹਰ ਦਾ ਦ੍ਰਿਸ਼ ਹੈ। ਤਾਂ ਹੁਣ ਆਪਾਂ ਜਾ ਰਹੇ ਹਾਂ ਦਰਬਾਰ ਦੇ ਵਿੱਚ, ਵਾਹਿਗੁਰੂ ਦਰਬਾਰ 'ਚ ਕਹਿ ਰਿਹਾ, ਆਪਾਂ ਹੁਣ ਜਾ ਰਹੇ ਹਾਂ ਦੀਵਾਨ ਹਾਲ ਦੇ ਵਿੱਚ। ਆਹ ਦੀਵਾਨ ਹਾਲ ਹੈ ਸਾਹਮਣੇ ਤੇ ਦੂਸਰੇ ਬੰਨੇ ਦਰਬਾਰ ਵੀ ਨਜ਼ਰ ਆ ਰਿਹਾ ਤੁਹਾਨੂੰ। ਕਿੰਨੀ ਸ਼ਾਨ ਹੈ ਦਰਬਾਰ ਦੀ। ਤੇ ਇੱਧਰ ਦੀਵਾਨ ਹਾਲ ਹੈ। ਦੀਵਾਨ ਅੰਦਰ ਹਾਲ ਦੇ ਅੰਦਰ ਜਿਹੜਾ ਇਹ ਦੀਵਾਨ ਹਾਲ ਦੇ ਅੰਦਰ ਢਾਡੀ ਸਿੰਘ ਵਾਰਾਂ ਗਾ ਰਹੇ ਨੇ, ਕਵੀਸ਼ਰ ਸਿੰਘ ਵੀ ਵਾਰੀ ਵਾਰੀ ਇੱਥੇ ਆਣ ਕੇ ਇਤਿਹਾਸ ਸੁਣਾਉਂਦੇ ਨੇ। ਇਹ ਦਰਬਾਰ ਦਾ ਦ੍ਰਿਸ਼ ਹੈ ਬਾਹਰਲੇ ਬੰਨਿਓ। ਆਹ ਦੀਵਾਨ ਹਾਲ ਹੈ ਤੇ ਦੀਵਾਨ ਹਾਲ ਦੇ ਅੰਦਰ ਜਾ ਕੇ ਥੋੜ੍ਹੇ ਸਮੇਂ ਲਈ ਆਪਾਂ ਇੱਥੇ ਮਨ ਆਨੰਦ ਮਾਣਨਾ ਹੈ।
ਸੰਗ ਸੇਵਾ ਕਰ ਬੰਦਿਆ, ਤੈਨੂੰ ਜੀਵਨ ਮਨੁੱਖਾ ਮਿਲਿਆ, ਵੇਖ ਲੈ ਜੀਵਨ ਗਵਾ ਲਿਆ, ਗੁਰੂ ਘਰ ਆਉਣ ਵਾਲਾ ਸਮਾਂ ਨਾ ਸੰਭਾਲਿਆ। ਬੰਦਿਆਂ ਦੇ ਵਿੱਚ ਰੱਬ ਜੀਵਨ ਗਵਾ ਲਿਆ, ਗੁਰੂ ਘਰ ਆਉਣ।
ਤਕਰੀਬਨ ਅੱਧਾ ਪੌਣਾ ਘੰਟਾ ਦੀਵਾਨ ਹਾਲ ਵਿੱਚ ਬੈਠ ਕੇ ਹੁਣ ਬਾਹਰ ਆਏ ਹਾਂ। ਇੱਥੇ ਠੰਡੇ ਮਿੱਠੇ ਅਤੇ ਫਿੱਕੇ ਜਲ ਦੀ ਛਬੀਲ ਲੱਗੀ ਹੈ। ਫਿੱਕੇ ਜਲ ਦੀ ਛਬੀਲ ਤਾਂ ਲਾਈ ਨਾਲ ਕਿ ਕਿਉਂਕਿ ਇੱਥੇ ਲੰਗਰ ਵੀ ਹੈ ਤੇ ਲੰਗਰ ਛਕ ਕੇ ਵੀ ਆਣ ਕੇ ਸੰਗਤ ਜਿਹੜੀ ਉਹ ਫਿੱਕਾ ਜਲ ਜਿਹੜਾ ਮੰਗਦੀ ਹੈ, ਤੇ ਉਹਦੇ ਕਰਕੇ ਵੀ ਇਹ ਛਬੀਲ ਲਾਈ ਹੈ। ਮੈਂ ਵੀ ਆਖਿਆ ਕਿ ਸੰਗਤਾਂ ਦੇ ਰੂਬਰੂ ਹੋ ਜਾਂ, ਇਹ ਨਾ ਕੋਈ ਸਮਝੇ ਕਿ ਮੈਂ ਘਰੋਂ ਹੀ ਵੀਡੀਓ ਐਡਿਟ ਕਰੀ ਜਾ ਰਿਹਾ। ਲੰਗਰ ਹਾਲ, ਲੰਗਰ ਹਾਲ ਦੇ ਬਾਹਰ ਸੰਗਤ ਜਿਹੜੀ ਆ ਆਪਣੀ ਵਾਰ ਦੀ ਉਡੀਕ ਕਰ ਰਹੀ ਆ, ਕਿਉਂਕਿ ਸੰਗਤ ਬਹੁਤ ਹੁੰਦੀ ਆ। ਇੱਕ ਲੰਗਰ ਹਾਲ ਬਾਹਰਲੇ ਬੰਨੇ ਵੀ ਆ, ਉਸ ਲੰਗਰ ਹਾਲ ਵਿੱਚ ਵੀ ਬਹੁਤ ਸੰਗਤ ਹੁੰਦੀ ਆ। ਇੱਧਰ ਜਿਹੜਾ ਬੋਤਲਾਂ ਦੇਖੋ ਤੁਸੀਂ ਠੰਡਿਆਂ ਦੀਆਂ ਵਰਤਾਈਆਂ ਜਾ ਰਹੀਆਂ। ਜਿਸ ਤਰ੍ਹਾਂ ਕਿ ਪਹਿਲਾਂ ਵੀ ਕਿਹਾ ਕਿ ਇੱਥੇ ਕੋਈ ਅੰਤ ਨਹੀਂ ਆ, ਕਿੰਨੀ ਸੰਗਤ ਕੀ ਕੀ ਸੇਵਾ ਕਰੀ ਜਾਂਦੀ ਆ। ਇੱਥੇ ਬੀਬੀਆਂ, ਬੱਚੇ, ਵੱਡੇ ਆਣ ਕੇ ਸੇਵਾ ਕਰਦੇ ਆ। ਦੇਖੋ ਬੰਦ ਛੋਲਿਆਂ ਦਾ ਲੰਗਰ ਇਹ ਵੀ ਖੁੱਲ੍ਹਾ ਚੱਲ ਰਿਹਾ ਤੇ ਲੋਕ ਛਕ ਰਹੇ ਨੇ। ਇੱਧਰ ਸਾਡੀ ਫੈਮਿਲੀ ਬੈਠੀ ਹੈ ਸਾਰੀ, ਸਾਹਮਣੇ ਮੇਰਾ ਬੇਟਾ ਸੀ। ਇਹ ਮੇਰੀ ਸਹੁਰੇ ਪਰਿਵਾਰ ਦੀ ਫੈਮਿਲੀ ਹੈ। ਇਹ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਏ, ਜਿਹਦੇ ਵਿੱਚੋਂ ਸਾਡੀਆਂ ਮਾਸੀਆਂ ਨੇ, ਭੂਆ ਨੇ, ਭਾਬੀਆਂ ਨੇ ਤੇ ਹੋਰ ਪਰਿਵਾਰ ਹੈ, ਸਾਰਾ ਪਰਿਵਾਰ ਬੈਠਾ ਆ। ਬਾਹਰਲੇ ਬੰਨੇ ਦਾ ਦ੍ਰਿਸ਼ ਹੈ। ਸੰਗਤ ਬਹੁਤ ਜ਼ਿਆਦਾ ਹੋ ਗਈ ਹੈ ਤੇ ਸਾਰੀ ਸੰਗਤ ਜਿਹੜੀ ਆ ਉਹ ਆਨੰਦ ਲੈ ਰਹੀ ਆ। ਅਸੀਂ ਹੁਣ ਪਕੌੜੇ ਖਾਣ ਵਾਸਤੇ ਅਸੀਂ ਵੀ ਲਾਈਨ 'ਚ ਲੱਗ ਗਏ ਕਿ ਅਸੀਂ ਪਕੌੜੇ ਲੈ ਲਈਏ ਜਾ ਕੇ। ਆ ਪਕੌੜਿਆਂ ਦਾ ਲੰਗਰ ਲੱਗਾ।
ਠੀਕ ਹੈ, ਠੀਕ ਹੈ।
ਯਾਰ ਵਲੌਗਰ ਆ ਮੈਂ ਫਿਰ ਵੀ।
ਬਲੌਗ ਬਣਾਉਣ ਡਿਆ
ਹੈਂ। ਜਿਹੜੇ ਬੰਨੇ ਦੇਖੋ ਸੰਗਤ ਬੈਠੀ ਹੈ, ਸੰਗਤ ਲਾਈਨਾਂ 'ਚ ਲੱਗੀ ਹੈ। ਕੋਈ ਚਾਹ ਪਾਣੀ ਦਾ ਲੰਗਰ ਛਕ ਰਿਹਾ ਹੈ, ਕੋਈ ਦੀਵਾਨ ਸੁਣ ਰਿਹਾ ਹੈ। ਬਹੁਤ ਹੀ ਵਧੀਆ ਇਹ ਮਾਹੌਲ ਹੈ ਗੁਰੂ ਕੀ ਵਡਾਲੀ ਦਾ। ਆ ਦੇਖੋ, ਅਸੀਂ ਵੀ ਲਾਈਨ 'ਚ ਲੱਗੇ ਹਾਂ। ਲਾਈਨ ਵਿੱਚ ਲੱਗ ਕੇ ਚਾਹ ਤੇ ਪਕੌੜਿਆਂ ਦਾ ਲੰਗਰ ਜਿਹੜਾ ਲਿਆ, ਛਕਿਆ, ਬੜਾ ਆਨੰਦ ਆਇਆ। ਵੈਸੇ ਵੀ ਜਦੋਂ ਗੁਰੂ ਸਾਹਿਬ ਦਾ ਦਿਹਾੜਾ ਹੁੰਦਾ ਤੇ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ, ਤਾਂ ਉਹ ਰੌਣਕ ਜਿਹੜੀ ਸੰਗਤ ਜਿਹੜੀ ਆ ਤੁਸੀਂ ਦੇਖ ਹੀ ਰਹੇ ਜੇ।
ਤੈਨੂੰ
ਨਹੀਂ ਜ਼ਿਆਦਾ ਨਹੀਂ ਆ, ਸਹੀ ਗੱਲ ਆ। ਮੈਂ ਆਪਣੀ ਮੈਂ ਵੀਡੀਓ ਲਾਵਾਂ ਥੋੜੀ ਜਿਹੀ। ਇੱਧਰ ਵੀ ਦੇ ਨਿਆਣੇ ਨੂੰ ਓਏ, ਮਿਲ ਗਈਆਂ? ਇੱਧਰ ਤੈਨੂੰ ਮਿਲ ਗਈਆਂ?
ਇਹਨੂੰ ਪਤਾ, ਇਹਨੂੰ ਪਤਾ। ਚੱਲ ਚੱਲੀਏ।
ਸੋ ਸ਼ਬਦਦੀਪ ਸਿੰਘ ਕਹਿੰਦਾ ਕਿ ਮੈਨੂੰ ਆ ਰਹੀ ਹੈ ਨੀਂਦ ਤੇ ਮੈਨੂੰ ਕੁੱਛੜ ਚੁੱਕ ਲਓ। ਇਸ ਵੇਲੇ ਅਰਦਾਸ ਹੋ ਰਹੀ ਸੀ ਤੇ ਸਾਰੇ ਜਾਣੇ ਅਸੀਂ ਅਰਦਾਸ ਸ਼ਾਮਲ ਹੋਏ। ਆ ਛੋਟੀ ਜਿਹੀ ਬੱਚੀ ਆਪਣੇ ਵੀਰ ਦੇ ਨਾਲ ਹੱਸ ਖੇਡ ਰਹੀ ਹੈ, ਬੜੀ ਪਿਆਰੀ ਬੱਚੀ। ਉਹਨੂੰ ਵੇਖ ਵੇਖ ਕੇ ਬੜਾ ਰੂਹ ਨੂੰ ਸਕੂਨ ਮਿਲ ਰਿਹਾ ਸੀ। ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਤੋਂ ਬਾਅਦ ਜਾ ਕੇ ਸਮਾਪਤੀ ਹੋਈ ਤੇ ਸਮਾਪਤੀ ਤੋਂ ਬਾਅਦ ਜਿਹੜੀ ਹੈ ਆਤਿਸ਼ਬਾਜ਼ੀ ਚੱਲੀ, ਉਹਦਾ ਬੜਾ ਆਨੰਦ ਆ ਰਿਹਾ ਸੀ ਵੇਖਣ ਦਾ। ਸੋ ਮਿਲਦੇ ਹਾਂ ਕਿਸੇ ਅਗਲੇ ਵਲੋਗ ਵਿੱਚ ਤੇ ਆਪਣੇ ਵਿਚਾਰ ਜ਼ਰੂਰ ਦਿਓ ਜੀ। ਧੰਨਵਾਦ ਸਾਰਿਆਂ ਦਾ।